CRUSADE ਸ਼ਬਦ ਦਾ ਮਤਲਬ ਕਰੂਸ ਦੇ ਅੰਡਰ ਆ ਜਾਣਾ, ਆਪਣੇ ਆਪਣੇ ਕਰੂਸ ਦੀ ਛਾਇਆ ਹੇਠ ਲੈ ਕੇ ਚੱਲਣਾ ਹੈ। CRUSADE ਸ਼ਬਦ ਜਿਹੜਾ ਕਿ ਕਰੂਸ ਤੋਂ ਬਣਿਆ ਹੋਇਆ ਹੈ। ਕਰੂਸ ਇੱਕ ਕ੍ਰਿਸਚੀਅਨਿਟੀ ਦਾ ਇੱਕ ਨਿਸ਼ਾਨ ਆ, ਚਿੰਨ੍ਹ ਆ। ਹੁਣ ਇਹ ਤੁਸੀਂ ਪੰਜਾਬੀ ਦੇ ਵਿੱਚ ਇਹਨੂੰ ਧਾਰਮਿਕ ਸ਼ਬਦ ਬਣਾਓਗੇ, ਐ ਇਹ ਹੁੰਦਾ। ਮੈਂ ਕਹਿੰਦਾ ਪੂਰਾ ਡੀਪਲੀ ਸਟੱਡੀ ਕਰਕੇ ਆਓ, ਡੀਪਲੀ ਹਰ ਚੀਜ਼, ਹਰ ਸਾਈਟ ਚੈੱਕ ਕਰਕੇ ਆਓ, ਫਿਰ ਇਹਦੇ ਬਾਰੇ ਬੋਲੋ। ਇਸ ਲਈ ਇਹ ਵਰਡ ਤਿਆਰ ਕੀਤਾ ਗਿਆ ਸੀਗਾ ਕਿ ਆਪਣੇ ਆਪ ਤੇ ਕਰੋਸ ਦੀ ਮਾਰਕ ਲਗਾ ਕੇ ਫਿਰ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਜਾਣਾ। ਧਾਰਮਿਕ ਸਮਾਗਮ ਲਿਖਿਆ ਹੋਏਗਾ, ਚੈੱਕ ਕਰ ਲਓ, ਕੈਂਪੇਨ ਲਿਖਿਆ ਹੋਏਗਾ। ਹਾਂਜੀ, ਕਿਵੇਂ ਹੋ ਸਾਰੇ? ਮੈਂ ਪੰਕਜ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ CRUSADE ਸ਼ਬਦ ਦੇ ਬਾਰੇ ਵਿੱਚ। ਤੇ CRUSADE ਸ਼ਬਦ ਦੇ ਬਾਰੇ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਤੁਸੀਂ ਯਾਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਬਦ ਟ੍ਰੈਂਡਿੰਗ ਦੇ ਵਿੱਚ ਰਿਹਾ ਤੇ ਬਹੁਤ ਜ਼ਿਆਦਾ ਸ਼ਬਦ ਨੂੰ ਯੂਜ਼ ਕਰਕੇ ਕ੍ਰਿਸਚੀਅਨਿਟੀ ਤੇ ਤੰਜ ਕੱਸੇ ਗਏ। ਸਿਰਫ ਇਹ ਸ਼ਬਦ ਹੁਣ ਇੱਕ ਹਥਿਆਰ ਬਣ ਚੁੱਕਿਆ ਦੂਜੇ ਲੋਕਾਂ ਦੇ ਲਈ, ਕ੍ਰਿਸਚੀਅਨਿਟੀ ਦੇ ਉੱਤੇ ਜਾਂ ਹੋਰ ਕਹਿ ਸਕਦੇ ਕਿ ਮਹਾਸਭਾਵਾਂ ਦੇ ਉੱਤੇ ਇੱਕ ਤੰਜ ਕੱਸਣ ਦਾ, ਕਿਉਂਕਿ ਹੋਰ ਕੋਈ ਜਦੋਂ ਰੀਜ਼ਨ ਨਹੀਂ ਲੱਭਦਾ ਤਾਂ ਫਿਰ ਇੱਕ CRUSADE ਸ਼ਬਦ ਨੂੰ ਲਿਆ ਕੇ ਮੂਹਰੇ ਰੱਖ ਦਿੱਤਾ ਜਾਂਦਾ। ਪਰ CRUSADE ਸ਼ਬਦ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ। CRUSADE ਸ਼ਬਦ ਦਾ ਰੀਅਲ ਮਤਲਬ ਅਗਰ ਮੈਂ ਤੁਹਾਨੂੰ ਦੱਸਾਂ ਹਿਸਟਰੀ 'ਤੇ ਜਾ ਕੇ, ਤੇ CRUSADE ਸ਼ਬਦ ਦਾ ਬੇਸ਼ੱਕ ਮਤਲਬ ਧਰਮ ਯੋਧੀ ਆ, ਬਟ ਇਹਨੂੰ ਅਗਰ ਮੈਂ ਤੁਸੀਂ ਸਿਰਫ ਇੱਕ ਉਹਦਾ ਪੜ੍ਹ ਕੇ, ਵਰਡ ਪੜ੍ਹ ਕੇ ਤੁਸੀਂ ਸਾਹਮਣੇ ਆ ਗਏ ਹੋ, ਬਟ ਤੁਹਾਨੂੰ ਅਗਰ ਤੁਹਾਨੂੰ ਮੈਂ ਕਲੀਅਰਲੀ ਦੱਸਾਂ ਕਿ ਸ਼ਬਦ ਕਿੱਦਾਂ ਬਣਿਆ, ਸ਼ਬਦ ਦਾ ਮਤਲਬ ਕੀ ਆ, ਤੇ ਆਓ ਚਲੋ ਡੀਪਲੀ ਚੱਲਦੇ ਹਾਂ। CRUSADE ਸ਼ਬਦ ਜਿਹੜਾ ਕਿ ਲੈਟਿਨ ਸ਼ਬਦ, ਇੱਕ ਲੈਟਿਨ ਵਰਡ ਕ੍ਰੁਕਸ, ਜਿਸ ਦਾ ਮਤਲਬ ਹੈ ਕਰੂਸ, ਤੇ ਉਹ ਤੋਂ ਜਿਹੜਾ ਕਿ ਹੋਂਦ ਦੇ ਵਿੱਚ ਆਇਆ। ਇਹ ਲੈਟਿਨ ਚਰਚ ਜਿਹੜੀਆਂ ਫਰਾਂਸਿਸ ਜਿਹੜੀਆਂ ਚਰਚ ਸੀਗੀਆਂ, ਉਹਨਾਂ ਨੇ ਇਸ ਸ਼ਬਦ ਨੂੰ ਹੋਂਦ ਦੇ ਵਿੱਚ ਲਿਆਂਦਾ। ਤੇ CRUSADE ਸ਼ਬਦ ਦਾ ਮਤਲਬ ਜਿਹੜਾ ਕ੍ਰੁਕਸ ਕ੍ਰੁਕਸ ਜਾਂ ਫਿਰ ਕ੍ਰਾਸ ਦਾ ਮਤਲਬ ਇਹ ਆ ਕਿ ਆਪਣੇ ਆਪ ਨੂੰ ਜਿਹੜਾ ਕ੍ਰਾਸ ਦੇ ਵਿੱਚ ਜਿਹੜਾ ਕਿ ਸਮਰਪਿਤ ਕਰ ਲੈਣਾ, ਆਪਣੇ ਆਪ ਤੇ ਕ੍ਰਾਸ ਦੀ ਮਾਰਕ ਲਗਾ ਕੇ ਚੱਲਣਾ। ਤੇ ਕਦੋਂ ਲਗਾ ਕੇ ਚੱਲਣਾ? ਜਦੋਂ ਲੈਟਿਨ ਚਰਚ ਸੀਗੀਆਂ, ਜਿਹੜੀਆਂ ਪੁਰਾਣੀਆਂ ਚਰਚਾਂ ਸੀਗੀਆਂ, ਜੇ ਉਹਨਾਂ ਦੀ ਤੁਸੀਂ ਡੀਪਲੀ ਜਾ ਕੇ ਤੁਸੀਂ ਸਿਰਫ ਇੱਕ ਗੂਗਲ ਦੀ ਸਾਈਟ ਤੇ ਜਾ ਕੇ ਸਰਚ ਕਰਕੇ ਤੁਸੀਂ ਸਾਹਮਣੇ ਆ ਕੇ ਦੱਸ ਰਹੇ ਹੋ ਕਿ CRUSADE ਸ਼ਬਦ ਦਾ ਧਰਮ ਯੁੱਧ ਆ, ਪਰ ਉਹਦੇ ਬਾਰੇ ਤੁਸੀਂ ਕੁਝ ਡੀਪਲੀ ਕੁਝ ਸਰਚ ਨਹੀਂ ਕੀਤਾ, ਤੇ ਮੈਂ ਕਹਿੰਦਾ ਕਿ ਤੁਸੀਂ ਤੇ ਤੁਹਾਨੂੰ ਚਾਹੀਦਾ ਕਿ ਅਗਰ ਤੁਸੀਂ ਕਿਸੇ ਨਾਲ ਡਿਬੇਟ ਕਰ ਰਹੇ ਹੋ ਕਿਸੇ ਨਾਲ ਡਿਬੇਟ ਕਰ ਰਹੇ ਹੋ ਤਾਂ ਕਿਸੇ ਨਾਲ ਸਾਹਮਣੇ ਆ ਕੇ ਤੁਸੀਂ ਕਿਸੇ ਦੇ ਵਿਚਾਰ ਵਿਮਰਸ਼ਾ ਜੋ ਵੀ ਕਰ ਰਹੇ ਹੋ, ਚਰਚਾ ਕਰ ਰਹੇ ਹੋ, ਤੇ ਤੁਹਾਨੂੰ ਉਸ ਚੀਜ਼ ਦਾ ਕਲੀਅਰਲੀ ਡੀਪਲੀ ਮਤਲਬ ਹੋਣਾ ਚਾਹੀਦਾ। ਤੇ ਤੁਹਾਡੇ ਸਕਾਲਰਸ ਆ ਜਿਹੜੇ, ਤੁਹਾਨੂੰ ਵੀ ਉਹਨੂੰ ਵੀ ਇਹ ਚੀਜ਼ ਦਾ ਪੂਰੀ ਤਰ੍ਹਾਂ ਪਤਾ ਹੋਣਾ ਚਾਹੀਦਾ। ਤੁਸੀਂ ਕਹਿੰਦੇ ਕਿ ਸਾਨੂੰ ਬਾਈਬਲ ਦਾ ਪੂਰਾ ਗਿਆਨ ਆ। ਮੈਂ ਕਹਿਣਾ ਚਾਹੂੰਗਾ ਤੁਸੀਂ ਬਾਈਬਲ ਦਾ ਪੂਰਾ ਗਿਆਨ ਰੱਖੋ, ਬੇਸ਼ੱਕ ਰੱਖੋ, ਤੁਸੀਂ ਕਿਸੇ ਵੀ ਧਾਰਮਿਕ ਗ੍ਰੰਥ ਦਾ ਗਿਆਨ ਰੱਖੋ, ਪਰ ਕਿਸੇ ਤੋਂ ਤੁਸੀਂ ਡਿਬੇਟ ਕਰ ਰਹੇ ਹੋ ਕਿਸੇ ਸਵਾਲ ਤੇ, ਤੇ ਉਹਦੀ ਪੂਰੀ ਨੌਲੇਜ ਲੈ ਕੇ ਜ਼ਰੂਰ ਆਓ। ਤੇ ਤੁਹਾਨੂੰ ਦੱਸਿਆ ਕਿ CRUSADE ਇੱਕ ਲੈਟਿਨ ਵਰਡ ਇੱਕ ਕ੍ਰੁਕਸ ਜਾਂ ਫਿਰ ਕ੍ਰਾਸ ਨਾਮ ਤੋਂ ਜਿਹੜਾ ਹੋਂਦ ਦੇ ਵਿੱਚ ਆਇਆ। ਲੈਟਿਨ ਚਰਚਸ ਜਿਹੜੀਆਂ, ਉਹਨਾਂ ਨੇ ਇਸ ਨੂੰ ਹੋਂਦ ਦੇ ਵਿੱਚ ਲਿਆਂਦਾ। CRUSADE ਸ਼ਬਦ ਦਾ ਮਤਲਬ ਕ੍ਰੁਕਸ ਜਾਂ ਕ੍ਰਾਸ ਆ, ਤੇ ਜਿਹਦਾ ਮਤਲਬ ਇਹ ਹੈ ਕਿ ਆਪਣੇ ਆਪ ਤੇ ਕ੍ਰਾਸ ਦੀ ਮਾਰਕ ਲਗਾ ਕੇ ਚੱਲਣਾ। ਤੇ ਕਦੋਂ ਲਗਾ ਕੇ ਚੱਲਣਾ? ਜਦੋਂ ਪੁਰਾਣੇ ਸਮੇਂ ਲੈਟਿਨ ਲੋਕਾਂ ਨੇ ਇਸ ਸ਼ਬਦ ਨੂੰ ਹੋਂਦ ਦੇ ਵਿੱਚ ਲਿਆਂਦਾ ਸੀ। ਕ੍ਰਾਸ ਤੋਂ CRUSADE ਵਰਡ ਤਿਆਰ ਕੀਤਾ ਸੀ ਉਹ ਲੋਕਾਂ ਨੇ। ਇਸ ਲਈ CRUSADE ਵਰਡ ਤਿਆਰ ਕੀਤਾ ਸੀਗਾ ਕਿ ਜਦੋਂ ਆਪਾਂ ਆਪਣੇ ਇੱਕ ਅਗਰ ਤੁਸੀਂ ਡੀਪਲੀ ਸਟੱਡੀ ਕਰੋਗੇ ਤੇ ਇਹਦੇ ਬਾਰੇ ਤੁਹਾਨੂੰ ਪਤਾ ਚੱਲੇਗਾ ਕਿ ਜਦੋਂ ਵੀ ਕੋਈ ਧਾਰਮਿਕ ਕੈਂਪੇਨ ਰਨ ਕਰਨਾ ਹੋਇਆ, ਧਾਰਮਿਕ ਪ੍ਰੋਗਰਾਮ ਪ੍ਰੋਗਰਾਮ ਜਾਂ ਧਾਰਮਿਕ ਸਮਾਗਮ ਦੇ ਵਿੱਚ ਅਗਰ ਤੁਸੀਂ ਭਾਗ ਲੈਂਦੇ ਹੋ ਤਾਂ ਉਸ ਉਸ ਸ਼ਬਦ ਲਈ CRUSADE ਸ਼ਬਦ ਵਰਤਿਆ ਜਾਂਦਾ ਹੈ। CRUSADE ਸ਼ਬਦ ਦਾ ਮਤਲਬ ਕ੍ਰਾਸ ਤੋਂ ਬਣਿਆ ਹੋਇਆ ਸ਼ਬਦ ਹੈ, ਕ੍ਰਾਸ ਵਰਡ ਤੋਂ ਇਹ ਸ਼ਬਦ ਬਣਿਆ ਹੋਇਆ, ਮਤਲਬ ਆਪਣੇ ਆਪ ਤੇ ਕ੍ਰਾਸ ਦੀ ਮਾਰਕ ਲਗਾ ਕੇ ਚੱਲਣਾ। ਹੁਣ ਤੁਸੀਂ ਆਪਦੇ ਆਪ ਨੂੰ ਖਾਲਸ ਕਹਿੰਦੇ ਹੋ ਕਿ ਅਸੀਂ ਖਾਲਸ ਹਾਂ, ਮਤਲਬ ਤੁਸੀਂ ਹੁਣ ਉਹਦੇ ਵਿੱਚ ਅੰਡਰ ਆਏ ਨੇ ਉਸ ਚੀਜ਼ ਦੇ। ਇੱਕ ਕ੍ਰਿਸਚਨ ਆ, ਉਹਦੇ ਲਈ ਕ੍ਰਾਸ ਬਹੁਤ ਮਾਇਨੇ ਮਾਇਨੇ ਕਰਦਾ ਹੈ, ਤੇ ਉਹ ਆਪਣੇ ਆਪ ਤੇ ਕ੍ਰਾਸ ਦੀ ਮਾਰਕ ਲਗਾ ਕੇ ਚੱਲਣਾ ਹੈ, ਠੀਕ ਆ। ਪ੍ਰਭੂ ਯੀਸ਼ੂ ਮਸੀਹ ਕਹਿੰਦਾ ਉਹ ਕ੍ਰਾਸ ਉਠਾਓ ਔਰ ਮੇਰੇ ਪਿੱਛੇ ਚਲਾ, ਠੀਕ ਆ। ਤੇ ਉਹ ਲੋਕਾਂ ਨੇ ਉਸ ਚੀਜ਼ ਨੂੰ ਫੋਲੋ ਕੀਤਾ ਕਿ ਦੁੱਖ ਹੁਣ ਅੱਗੇ ਦੁੱਖ ਅੱਗੇ ਬਿਮਾਰੀਆਂ ਅੱਗੇ ਬਹੁਤ ਕੁਝ ਅੱਗੇ ਨਸ਼ੇ ਆ, ਤੇ ਉਹਨਾਂ ਨਸ਼ਿਆਂ ਦਾ ਖਾਤਮਾ ਕਰਨ ਲਈ ਉਹ ਕ੍ਰੋਸ ਚੁੱਕਣਾ ਹੈ, ਉਹ ਕ੍ਰੋਸ ਦੀ ਆਪਣੇ ਤੇ ਮਾਰਕ ਲਗਾਉਣੀ ਹੈ ਤੇ ਚਲੋ। ਤੇ ਉਸ ਵਰਡ ਦਾ, ਉਸ ਕ੍ਰੋਸ ਦੀ ਮਾਰਕ ਲਗਾਉਣ ਦਾ ਜਿਹੜਾ ਬਣਦਾ ਹੈ, ਜੋ ਵਰਡ ਬਣਦਾ, ਇੱਕ ਸਿੰਗਲ ਵਰਡ ਬਣਦਾ ਉਸ ਪੂਰੀ ਲਾਈਨ ਦਾ, CRUSADE. ਗਿਆਰ੍ਹਵੀਂ ਸਦੀ ਤੋਂ ਲੈ ਕੇ ਤੇਰ੍ਹਵੀਂ ਸਦੀ ਦੇ ਵਿੱਚ ਜਿਹੜਾ CRUSADE ਸਭ ਸ਼ਬਦ ਜਿਹੜਾ ਸੀਗਾ ਸਭ ਤੋਂ ਜ਼ਿਆਦਾ ਹੋਂਦ ਦੇ ਵਿੱਚ ਹੈ। ਤਾਂ ਸਭ ਤੋਂ ਪਹਿਲਾਂ ਇੱਕ ਹਜ਼ਾਰ ਛਿਆਨਵੇਂ ਤੋਂ ਲੈ ਕੇ ਇੱਕ ਹਜ਼ਾਰ ਨੜਿਨਵੇਂ ਦੇ ਵਿੱਚ CRUSADE ਸ਼ਬਦ ਜਿਹੜਾ ਸੀਗਾ ਇਹ ਸਭ ਤੋਂ ਪਹਿਲਾਂ ਯੂਜ਼ ਕੀਤਾ ਗਿਆ, ਜਿੱਥੇ ਯਰੂਸ਼ਲਮ ਨੂੰ ਕਬਜ਼ੇ ਦੇ ਵਿੱਚੋਂ ਛੁਡਾਇਆ ਗਿਆ, ਮੁਸਲਿਮ ਕਬਜ਼ੇ ਦੇ ਵਿੱਚੋਂ ਛੁਡਾਇਆ ਗਿਆ। ਮੈਂ ਮੁਸਲਮਾਨ ਦੇ ਵਿਰੋਧ 'ਚ ਨਹੀਂ ਆ, ਪਰ CRUSADE ਸ਼ਬਦ ਦੱਸ ਰਿਹਾ ਸਭ ਤੋਂ ਪਹਿਲਾਂ ਕਿੱਦਾਂ ਹੋਂਦ ਦੇ ਵਿੱਚ ਹੈ। ਤੇ ਉਸ ਤੋਂ ਬਾਅਦ ਤਿੰਨ ਵਾਰ ਹੋਰ ਜਦੋਂ ਆਪਣੇ ਜਿਹੜਾ ਉਹਨਾਂ ਨੇ ਆਪਦੇ ਆਪਦੀਆਂ ਜਗ੍ਹਾਵਾਂ ਸੀਗੀਆਂ ਉਹ ਉਹਦੇ ਵਿੱਚੋਂ ਛੁਡਾਈਆਂ, ਤੇ ਉੱਥੇ CRUSADE ਸ਼ਬਦ ਤਿੰਨ ਤਿੰਨ ਵਾਰ ਫਿਰ ਯੂਜ਼ ਕੀਤਾ ਗਿਆ। ਇਹ ਉੱਥੇ ਉਹਨਾਂ ਦੀ ਗਲਤੀ ਸੀ ਕਿ ਉਹਨਾਂ ਨੇ ਉਸ ਆਪਦੀ ਪਰਸਨਲ ਲੜਾਈ ਦੇ ਵਿੱਚ ਉਹ CRUSADE ਸ਼ਬਦ ਵਰਤਿਆ। ਲੇਕਿਨ ਅਗਰ ਤੁਸੀਂ ਇੱਥੇ ਡੀਪਲੀ ਸਰਚ ਕਰੋਗੇ ਤਾਂ CRUSADE ਸ਼ਬਦ ਜਿਹੜਾ ਕ੍ਰਾਸ ਤੋਂ ਬਣਿਆ ਤੇ ਜਿਹਦਾ ਮਤਲਬ ਇਹ ਆਪਣੇ ਆਪ ਨੂੰ ਕ੍ਰਾਸ ਦੇ ਅੰਡਰ ਲਿਆਉਣਾ, ਕ੍ਰਾਸ ਦਾ ਮਾਰਕ ਲਗਾ ਲੈਣਾ, ਇਹਦਾ ਰੀਅਲ ਮਤਲਬ ਇਹ ਚੀਜ਼ ਆ। ਕਿਉਂਕਿ ਬਾਈਬਲ ਦੇ ਵਿੱਚ ਇਹ ਚੀਜ਼ ਲਿਖੀ ਹੋਈ ਆ ਆਲਰੇਡੀ ਕਿ ਕਹਿੰਦਾ ਕਿ ਆਪਣੇ ਜੀਸਸ ਕਹਿੰਦੇ ਆ, ਕਹਿੰਦੇ ਆਪਣਾ ਕਰੂਸ ਚੁੱਕ ਤੇ ਮੇਰੇ ਪਿੱਛੇ ਆ ਜਾ, ਤੇ ਉਹਨਾਂ ਨੇ ਉਸ ਚੀਜ਼ ਨੂੰ, ਵਰਡ ਨੂੰ ਚੁੱਕਿਆ ਤੇ ਉਸ ਤੋਂ ਕਰੂਸ ਤੋਂ CRUSADE ਸ਼ਬਦ ਬਣਾ ਦਿੱਤਾ। ਬਟ ਇਹਨਾਂ ਲੋਕਾਂ ਨੇ ਪਿੱਛੇ ਪੁਰਾਣੇ ਲੋਕਾਂ ਨੇ, ਸਾਡੇ ਲੋਕਾਂ ਨੇ ਇਸ ਸ਼ਬਦ ਨੂੰ ਇੱਕ ਧਾਰਮਿਕ ਯੁੱਧ ਦੇ ਤੌਰ ਤੇ ਵਰਤਿਆ, ਤੇ ਇਹਦਾ ਮਤਲਬ ਇਹ ਨਹੀਂ ਕਿ ਜੇ ਅੱਜ ਵਾਲੇ ਵਰਤ ਰਹੇ ਉਹ ਵੀ ਧਾਰਮਿਕ ਯੁੱਧ ਦੇ ਤੌਰ ਤੇ ਵਰਤ ਰਿਹਾ। ਮੁਸਲਿਮ ਦੇ ਜਿਹਾਦ ਸ਼ਬਦ ਦੀ ਅਗਰ ਚਰਚਾ ਕਰਾਂ, ਅਗਰ ਗੱਲਬਾਤ ਕਰਾਂ ਤਾਂ ਜਾਂ ਸਿੱਖੀਜ਼ਮ ਦੇ ਸੋਧਾ ਸ਼ਬਦ ਦੀ ਗੱਲਬਾਤ ਕਰਾਂ ਤਾਂ ਸੋਧਾ ਸ਼ਬਦ ਅਗਰ ਤੁਸੀਂ ਗੂਗਲ ਤੇ ਜਾ ਕੇ ਜਾਂ ਕਿਤੇ ਵੀ ਕਿਸੇ ਵੀ ਸਾਈਟ ਤੇ ਜਾ ਕੇ ਮਤਲਬ ਸਰਚ ਕਰੋਗੇ ਤਾਂ ਸੋਧਾ ਮਤਲਬ ਇਹ ਆ ਕਿ ਇਹ ਕੋਈ ਧਰਮ ਦੇ ਖਿਲਾਫ ਆ ਜਾਂ ਧਰਮ ਦੀ ਬੇਅਦਬੀ ਕਰਦਾ ਤੇ ਉਹਨੂੰ ਤੁਸੀਂ ਵਰਬਲੀ ਜਾਂ ਥੋੜੀ ਪਨਿਸ਼ਮੈਂਟ ਦੇ ਕੇ ਉਹਨੂੰ ਤੁਸੀਂ ਸਮਝਾ ਸਕਦੇ ਹੋ। ਬਟ ਅੱਜ ਜਸਟ ਸੋਧਾ ਵਰਡ ਜਸਟ ਮਾਰਨ ਲਈ ਯੂਜ਼ ਕੀਤਾ ਜਾਂਦਾ ਹੈ, ਤੇ ਅਸੀਂ ਉੱਥੇ ਕੋਈ ਟਿੱਕਾ ਟਿੱਪਣੀ ਨਹੀਂ ਕਰਦੇ। ਜਸਟ ਸੋਧਾ ਵਰਡ ਮਤਲਬ ਮਾਰ ਦਿੱਤਾ, ਸੋਧਾ ਵਰਡ ਦਾ ਮਤਲਬ ਹੁਣ ਸੋਧਾ ਵਰਡ ਨੂੰ ਉਸ ਉਹਦਾ ਉਹਨੂੰ ਮਰਡਰ ਦਾ ਸਿਨੋਨੀਅਮ ਦਿੱਤਾ ਜਾ ਰਿਹਾ ਹੈ। ਮਤਲਬ ਉਹ ਮਰਡਰ ਦਾ ਅਗਰ ਸਿਨੋਨੀਅਮ 'ਚ ਸੋਧਾ ਵਰਡ ਐਡ ਕਰ ਦਿਓ, ਬਟ ਕਿਤੇ ਵੀ ਵਰਬਲੀ ਜਾਂ ਫਿਰ ਤੁਸੀਂ ਕਹਿ ਲਓ ਕਿ ਉਸ ਚੀਜ਼ ਨੂੰ ਥੋੜ੍ਹਾ ਪਨਿਸ਼ਮੈਂਟ ਕਰਕੇ ਉਸ ਚੀਜ਼ ਨੂੰ ਸਮਝਾਉਣਾ, ਸਮਝਾਉਣਾ ਕਿੱਦਾਂ, ਮਾਰੀ ਤਾਂ ਕੀ ਸਮਝਾਉਣਾ ਉਹਨੂੰ, ਤੇ ਉਹਦਾ ਮਤਲਬ ਇਹ ਆ। ਬਟ ਸਾਡੇ ਵੱਲੋਂ ਜਾਂ ਕਿਸੇ ਵੱਲੋਂ ਉੱਤੇ ਕੋਈ ਟਿੱਕਾ ਟਿੱਪਣੀ ਨਹੀਂ ਕੀਤੀ ਜਾਂਦੀ। ਤੇ ਹੁਣ ਤੁਹਾਨੂੰ ਸਮਝਣ ਦੀ ਲੋੜ ਆ ਕਿ ਜੇ CRUSADE ਸ਼ਬਦ ਕਿਸੇ ਗਲਤ ਕਿਸੇ ਬੰਦੇ ਨੇ ਆਪਦੇ ਪਰਸਨਲ ਯੂਜ਼ ਲਈ, ਬਟ ਉਹਨਾਂ ਨੇ ਵੀ ਮੈਂ ਕਹਿੰਦਾ ਬਹੁਤ ਵਧੀਆ ਸੀਗਾ CRUSADE ਸ਼ਬਦ ਦਿੱਤਾ ਕਿ CRUSADE ਸ਼ਬਦ ਦਾ ਮਤਲਬ ਕਰੂਸ ਦੇ ਅੰਡਰ ਆ ਜਾਣਾ, ਆਪਣੇ ਆਪਣੇ ਕਰੂਸ ਦੀ ਛਾਇਆ ਹੇਠ ਲੈ ਕੇ ਚੱਲਣਾ ਹੈ।
ਠੀਕ ਹੈ। ਤੇ ਬਾਕੀ CRUSADE ਸ਼ਬਦ ਜਿਹੜਾ ਕਿ ਕਰੂਸ ਤੋਂ ਬਣਿਆ ਹੋਇਆ, ਕਰੂਸ ਇੱਕ ਕ੍ਰਿਸਚੀਅਨਿਟੀ ਦਾ ਇੱਕ ਨਿਸ਼ਾਨ ਆ, ਚਿੰਨ੍ਹ ਆ। ਹੁਣ ਜੇ ਤੁਸੀਂ ਪੰਜਾਬੀ ਦੇ ਵਿੱਚ ਇਹਨੂੰ ਧਾਰਮਿਕ ਸ਼ਬਦ ਬਣਾਓਗੇ, ਐ ਇਹ ਹੁੰਦਾ, ਮੈਂ ਕਹਿੰਦਾ ਪੂਰਾ ਡੀਪਲੀ ਸਟੱਡੀ ਕਰਕੇ ਆਓ, ਡੀਪਲੀ ਹਰ ਚੀਜ਼ ਹਰ ਸਾਈਡ ਚੈੱਕ ਕਰਕੇ ਆਓ, ਫਿਰ ਇਹਦੇ ਬਾਰੇ ਬੋਲੋ। ਅਗਰ ਤੁਹਾਨੂੰ ਕੋਈ ਵੀ ਪੁੱਛਦਾ CRUSADE ਸ਼ਬਦ, ਉਹਨੂੰ ਕਹੋ ਕਿ CRUSADE ਸ਼ਬਦ ਕਰੂਸ ਤੋਂ ਬਣਿਆ, ਜਿਹਦਾ ਮਤਲਬ ਹੈ ਕਰੂਸ ਦੀ ਛਾਇਆ ਛਤਰ ਹੇਠ ਆ ਜਾਣਾ। ਤੇ ਇਹਦਾ ਮਤਲਬ ਇਹ ਇਸ ਲਈ ਇਹ ਵਰਡ ਤਿਆਰ ਕੀਤਾ ਗਿਆ ਸੀਗਾ ਕਿ ਆਪਣੇ ਆਪ ਤੇ ਕਰੂਸ ਦੀ ਮਾਰਕ ਲਗਾ ਕੇ ਫਿਰ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਜਾਣਾ। ਧਾਰਮਿਕ ਸਮਾਗਮ ਲਿਖਿਆ ਹੋਏਗਾ, ਚੈੱਕ ਕਰ ਲਓ, ਕੈਂਪੇਨ ਲਿਖਿਆ ਹੋਏਗਾ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ ਦਾ। CRUSADE ਸ਼ਬਦ ਦਾ ਕੋਈ ਧਾਰਮਿਕ ਯੁੱਧ ਮਤਲਬ ਨਹੀਂ ਹੈਗਾ। ਅਗਰ ਤੁਸੀਂ ਕਹਿੰਦੇ ਕਿ ਇਹਦਾ ਮਤਲਬ ਧਾਰਮਿਕ ਯੁੱਧ ਜਾਂ ਆਪਣੀ ਹਨਾ ਇਹ ਯੁੱਧ ਮਤਲਬ ਹੈ, ਤੁਹਾਨੂੰ ਦੱਸਦਾ ਕਿ ਉਹਨਾਂ ਲੋਕਾਂ ਦੇ ਵਿੱਚ ਫਿਰ ਤਾਂ ਫਿਰ ਤਾਂ ਇੰਡੀਆ ਦੇ ਵਿੱਚ ਅੰਗਰੇਜ਼ ਵੀ ਆਏ ਸੀਗੇ, ਤੁਸੀਂ ਉਹ ਵੀ ਕਹੋਗੇ ਉਹ ਕ੍ਰਿਸਚਨ ਸੀਗੇ, ਉਹ ਲੋਕਾਂ ਨੂੰ ਜਿਹੜੇ ਹਿੰਦੂ ਲੋਕਾਂ ਨੇ ਜਾਂ ਸਿੱਖ ਲੋਕਾਂ ਨੂੰ ਮਾਰਦੇ ਸੀਗੇ, ਬਟ ਉਹ ਕ੍ਰਿਸਚਨ ਨਹੀਂ ਸੀਗੇ, ਉਹ ਬਿਜ਼ਨਸਮੈਨ ਸੀਗੇ ਜਿਹੜੇ ਇੰਡੀਆ ਦੇ ਵਿੱਚ ਈਸਟ ਇੰਡੀਆ ਕੰਪਨੀ ਜਿਹੜੇ ਇੰਡੀਆ ਦੇ ਵਿੱਚ ਬਿਜ਼ਨਸ ਕਰਨ ਆਏ ਸੀਗੇ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਉਹ ਬਿਜ਼ਨਸ ਕਰਨ ਆਏ ਸੀਗੇ ਇੰਡੀਆ ਦੇ ਵਿੱਚ, ਨਾ ਕਿ ਕਨਵਰਜ਼ਨ ਕਰਨ ਆਏ ਸੀਗੇ। ਜਿਹੜੀ ਕਨਵਰਜ਼ਨ ਤੁਸੀਂ ਕਹਿੰਦੇ ਹੋ, ਕਨਵਰਜ਼ਨ ਸਭ ਤੋਂ ਪਹਿਲਾਂ ਜਿਹੜਾ ਧਰਮ ਆਇਆ ਸੀਗਾ ਉਹ ਕਈ ਹਜ਼ਾਰਾਂ ਸਾਲ, ਕਈ ਸੈਂਕੜੇ ਹਜ਼ਾਰਾਂ ਸਾਲ ਪਹਿਲਾਂ ਉਹ ਥੋਮਸ ਨਾਮ ਦਾ ਇੱਕ ਯੀਸ਼ੂ ਮਸੀਹ ਦੇ ਬਾਰਾਂ ਚੇਲਿਆਂ ਵਿੱਚੋਂ ਇੱਕ ਚੇਲਾ ਸੀ ਜਿਹੜਾ ਥੋਮਸ ਨਾਮ ਦਾ ਚੇਲਾ ਇੰਡੀਆ ਦੇ ਵਿੱਚ ਆਇਆ ਸੀਗਾ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕਰਨ। ਜਿਹੜੀ ਈਸਟ ਇੰਡੀਆ ਕੰਪਨੀ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਆਈ ਸੀਗੀ, ਉਹ ਇੱਥੇ ਬਿਜ਼ਨਸ ਕਰਨ ਆਈ ਸੀਗੀ। ਤੇ ਫਿਰ ਉਸੇ ਹਿਸਾਬ ਨਾਲ ਮੈਂ ਕਹਿ ਰਿਹਾ ਕਿ CRUSADE ਸ਼ਬਦ ਉਹਨਾਂ ਨੇ ਆਪਦੇ ਪਰਸਨਲ ਯੂਜ਼ ਯੂਜ਼ ਕੀਤਾ ਹੈ, ਪਰ CRUSADE ਸ਼ਬਦ ਕਰੋਸ ਦੇ ਅੰਡਰ ਆ ਜਾਣਾ ਇਹਦਾ ਮਤਲਬ। ਤੇ ਤੁਹਾਨੂੰ ਇਹ ਚੀਜ਼ ਸਮਝਣ ਲਈ, ਤੁਸੀਂ ਕਹਿੰਦੇ ਕਿ ਇਹਦਾ ਮਤਲਬ ਧਾਰਮਿਕ ਯੁੱਧ ਆ, ਉਹਨਾਂ ਲੋਕਾਂ ਨੇ ਇਸ ਨੂੰ ਆਪਣੇ ਸਰੀਰਕ ਯੁੱਧ ਲਈ ਯੂਜ਼ ਕੀਤਾ ਹੋਵੇਗਾ। ਅਗਰ ਅੱਜ ਦੀ ਅਗਰ ਕਿਉਂਕਿ ਉਹ ਲੋਕ ਬਿਜ਼ਨਸਮੈਨ ਸੀਗੇ, ਉਹ ਲੋਕਾਂ ਨੇ ਆਪਣੀ ਪਰਸਨਲ ਜਗ੍ਹਾ ਛੁਡਾਉਣੀ ਸੀ, ਇਸ ਲਈ ਉਹਨਾਂ ਨੇ ਉੱਥੇ CRUSADE ਸ਼ਬਦ ਯੂਜ਼ ਕਰ ਲਿਆ। ਜਿੱਦਾਂ ਹੁਣ ਜਿਹੜੇ ਕਿ ਹੁਣ ਕ੍ਰਿਸਚ ਇੱਥੇ ਈਸਟ ਇੰਡੀਆ ਕੰਪਨੀ ਆਈ, ਉਹ ਹੈ ਕ੍ਰਿਸਚਨ ਸੀਗੇ ਪਰ ਉੱਥੇ ਬਿਜ਼ਨਸ ਕਰਨ ਆਏ ਸੀ, ਉਹਨਾਂ ਕਿਸੇ ਮਿਸ਼ਨਰੀ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਗੱਲ ਕਹਿੰਦੀ ਆ ਅੱਜ ਦੇ ਜਿਹੜੇ ਕ੍ਰਿਸਚਨ ਲੋਕ ਆ, ਅੱਜ ਦੇ ਕ੍ਰਿਸਚਨ ਲੋਕਾਂ ਦਾ ਕਹਿਣਾ ਇਹ ਹੈ ਕਿ ਸਾਡਾ ਜਿਹੜਾ ਯੁੱਧ ਆ ਉਹ ਮਾਸ ਤੇ ਲਹੂ ਨਾਲ ਨਹੀਂ ਹੈਗਾ, ਸਾਡਾ ਯੁੱਧ ਕਹਿੰਦਾ ਕਿ ਜਿਹੜੀਆਂ ਅੰਧਕਾਰ ਦੀਆਂ ਸ਼ਕਤੀਆਂ ਨਸ਼ਿਆਂ ਨਾਲ ਆ, ਬਿਮਾਰੀਆਂ ਦੇ ਨਾਲ। ਤੇ ਫਿਰ ਤੁਸੀਂ ਇੱਥੋਂ ਗੈਸ ਕਰ ਸਕਦੇ ਹੋ ਅਗਰ ਪੁਰਾਣੇ ਲੋਕਾਂ ਨੇ ਇਸ ਸ਼ਬਦ ਨੂੰ ਯੂਜ਼ ਕੀਤਾ ਸਰੀਰਕ ਲੋਕਾਂ ਨਾਲ ਜਾਂ ਆਪਦੇ ਹੀ ਲੋਕਾਂ ਨਾਲ ਲੜਨ ਦੇ ਲਈ, ਤੇ ਅੱਜ ਦਾ ਕ੍ਰਿਸਚਨ ਜਿਹੜਾ ਸੋਚਦਾ ਕਿ ਮੇਰਾ ਲੜਾਈ ਜਿਹੜੀ ਕਿ ਬੰਦੇ ਨਾਲ ਨਹੀਂ ਹੈਗੀ, ਬਿਮਾਰੀਆਂ ਨਾਲ, ਨਸ਼ਿਆਂ ਨਾਲ, ਤੇ ਉਹ ਇਸ ਸ਼ਬਦ ਨੂੰ ਉਹਨਾਂ ਦੇ ਖਿਲਾਫ, ਉਸ ਬਿਮਾਰੀਆਂ ਦੇ ਖਿਲਾਫ, ਉਸ ਨਸ਼ਿਆਂ ਦੇ ਖਿਲਾਫ ਯੂਜ਼ ਕਰਦਾ ਹੈ। ਤੇ ਫਾਲਤੂ ਦੀ ਕੰਟਰੋਵਰਸੀ ਨਾ ਪਾਲੋ, ਕਿਤੋਂ ਨਹੀਂ ਕੁਝ ਮਿਲਣਾ। ਫੇਮ ਫੂਮ ਜਿਹੜਾ ਤੁਹਾਨੂੰ ਇਹ ਲੈ ਲਿਆ, ਮਹੀਨਾ ਹੋ ਗਿਆ ਤੁਹਾਨੂੰ ਕਰਦੇ ਇਹ ਚੀਜ਼ਾਂ, ਖਤਮ ਕਰੋ ਇਹ ਸਾਰੀਆਂ ਚੀਜ਼ਾਂ। ਮਿਲਦੇ ਅਗਲੀ ਵੀਡੀਓ ਵਿੱਚ, ਧੰਨਵਾਦ ਸਾਰਿਆਂ ਦਾ।